ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। First Choice ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਅਗਰ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਹੀ ਸਮੇਂ ਤੇ ਮਿਲ ਸਕੇ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ WhatsApp ਕਰਨਾ। ਪੇਮੈਂਟ ਆਨਲਾਈਨ ਹੋਊਗੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਅਗਰ ਤੁਸੀਂ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਵੀਡੀਓ ਦੀ ਟਾਈਮਿੰਗ ਹੈਗੀ ਹੈ ਜੀ ਸ਼ਾਮ ਦੇ ਪੰਜ ਵਜੇ, ਸੋ ਵੀਡੀਓ ਸਮੇਂ ਸਿਰ ਜ਼ਰੂਰ ਦੇਖ ਲਿਆ ਕਰੋ। ਆ ਲਓ ਜੀ, ਅੱਜ ਆਪਾਂ ਜਿਹੜੇ ਤੁਹਾਨੂੰ ਸੂਟ ਦਿਖਾਵਾਂਗੇ ਜ਼ਬਰਦਸਤ ਸੂਟ ਹੋਣਗੇ ਜੀ, ਬਹੁਤ ਜ਼ਿਆਦਾ ਸੋਹਣੇ ਹੋਣਗੇ। ਇਹ ਸਿਲਕ ਦੇ ਵਿੱਚ ਸੂਟ ਰਹੂਗਾ, ਬਹੁਤ ਹੀ ਜ਼ਿਆਦਾ ਪਿਆਰਾ ਸੂਟ ਹੈ।
ਚਮਕਦੀ ਆਉਂਦੀ ਹੈ।
ਆ ਲਓ ਜੀ, ਸਿਲਕ ਦੇ ਵਿੱਚ ਸੂਟ ਰਹੂਗਾ ਔਰ ਸਿਰਾ ਸੂਟ ਰਹੂਗਾ। ਜਦੋਂ ਤੁਸੀਂ ਕਿਸੇ ਵਿਆਹ ਸ਼ਾਦੀ ਦੇ ਫੰਕਸ਼ਨ ਤੇ ਪਾਓਗੇ ਨਾ, ਫਿਰ ਤੁਸੀਂ ਹੀ ਦਿਖੋਗੇ ਪਾ ਕੇ, ਇਹ ਇੰਨਾ ਕੁ ਸੋਹਣਾ ਸੂਟ ਲੱਗਦਾ ਇਹ। ਜਿਹੜੀਆਂ ਆਮ ਆਪਾਂ ਵਰਕ ਵਗੈਰਾ ਕਰਾਉਣੇ ਆ, ਉਹਨਾਂ ਤੋਂ ਬਿਲਕੁਲ ਹਟ ਕੇ ਹੈ। ਔਰ ਸਾਰੀ ਸ਼ਰਟ ਦੇ ਵਿੱਚ ਮੈਂ ਤੁਹਾਨੂੰ ਹੱਥ ਨੀਚੇ ਰੱਖ ਕੇ ਆਹ ਦਿਖਾਉਣੀ ਆ। ਆਹ ਸਿਲਕ ਹੈਗੀ, ਗਲਾਸ ਸਿਲਕ। ਇਹਦੇ ਉੱਪਰ ਸਾਰੇ ਤੇ ਤੁਹਾਨੂੰ ਇਸ ਤਰ੍ਹਾਂ ਦਾ ਵਰਕ ਮਿਲੂਗਾ, hand work plus machine work, ਵਿੱਚ ਵਿੱਚ ਇਹਦੇ ਸਿੱਪੀ ਵਰਕ ਹੋਇਆ ਹੋਇਆ ਸਾਰੇ। ਔਰ ਤੁਸੀਂ ਚੰਗੀ ਤਰ੍ਹਾਂ ਤੁਹਾਨੂੰ ਸਮਝ ਆ ਗਈ ਹੋਣੀ ਹੈ। ਤੇ ਇਹਦੇ ਨਾਲ ਆਪਾਂ ਜਿਹੜੀ ਸਲਵਾਰ ਹੈ ਉਹ ਇਹ ਵਾਲੀ ਰੱਖੀ ਹੋਈ ਹੈ, ਸਾਟਨ ਔਰਗੈਂਜ਼ਾ ਦੀ, ਠੀਕ ਹੈ ਜੀ। ਤੇ ਇਹ ਸੂਟ ਤੁਹਾਨੂੰ ਵਿਦ ਸਲਵਾਰ ਮਿਲੂਗਾ ਬੱਤੀ ਸੌ ਪੰਜਾਹ, ਬਿਨਾਂ ਦੁਪੱਟੇ ਤੋਂ ਆਊਗਾ ਜੀ ਤੁਹਾਡੇ ਕੋਲੇ। ਅਗਰ ਦੁਪੱਟਾ ਕਰਾਉਣਾ ਹੈਗਾ ਤਾਂ ਦੁਪੱਟਾ ਤੁਹਾਨੂੰ ਅਲੱਗ ਤੋਂ ਡਾਈ ਕਰਵਾ ਕੇ ਦੇਵਾਂਗੇ। ਬੱਤੀ ਸੌ ਪੰਜਾਹ ਦੇ ਵਿੱਚ ਤੁਹਾਨੂੰ ਵਿਦਆਊਟ ਦੁਪੱਟਾ ਸੂਟ ਮਿਲੂਗਾ। ਇਹ ਹੈਗਾ ਫਰੋਜ਼ੀ ਕਲਰ, ਐਗਜ਼ੈਕਟ ਫਰੋਜ਼ੀ ਕਲਰ ਹੈ ਜੀ, ਬਹੁਤ ਸੋਹਣਾ ਕਲਰ ਹੈ, ਬਹੁਤ ਜ਼ਿਆਦਾ। ਆ ਲਓ, ਇਹ ਸ਼ਰਟ ਪੀਸ ਹੈ ਆਪਣੇ ਕੋਲੇ, ਇਹਦੇ ਨਾਲ ਆਪਾਂ ਸਲਵਾਰ ਤੁਹਾਨੂੰ ਡਾਈ ਕਰਾ ਕੇ ਦੇਵਾਂਗੇ, ਠੀਕ ਹੈ ਜੀ। ਫਰੋਜ਼ੀ ਕਲਰ ਦੀ ਸਲਵਾਰ ਹੈ ਜਿਹੜੀ, ਉਹ ਆਪਾਂ ਤੁਹਾਨੂੰ ਡਾਈ ਕਰਾ ਕੇ ਦੇਵਾਂਗੇ। ਬੜਾ ਹੀ ਸੋਹਣਾ ਸਿਲਕ ਦੇ ਵਿੱਚ ਸੂਟ ਆਊਗਾ ਔਰ ਸਾਰਾ ਢਾਈ ਦਾ ਢਾਈ ਮੀਟਰ ਸੂਟ ਹੈ ਜਿਹੜੀ, ਉਹਦੇ ਉੱਪਰ ਪੂਰਾ ਐਨ ਲਸ਼ ਲਸ਼ ਕਰਦਾ ਸ਼ਰਟ ਹੋਊਗਾ। ਤੁਸੀਂ ਨਾਈਟ ਫੰਕਸ਼ਨ ਤੇ ਜਾਣਾ, ਦਿਨ ਦੇ ਫੰਕਸ਼ਨ ਤੇ ਜਾਣਾ, ਜਿਹੜਾ ਮਰਜ਼ੀ ਅਟੈਂਡ ਕਰਿਓ। ਸਲਵਾਰ ਲਾ ਕੇ ਇਹਦੇ ਨਾਲ ਬੱਤੀ ਸੌ ਪੰਜਾਹ ਦੇ ਵਿੱਚ ਸੂਟ ਦੇ ਦਾਂਗੇ। ਸਾਰੇ ਪੁੱਛਣਗੇ ਸੂਟ ਕਿੱਥੋਂ ਲਿਆ। ਦੇਖੋ, ਇਹਨਾਂ ਦੀਆਂ ਕਾਪੀਆਂ ਕੁਪੀਆਂ ਸਭ ਆਈਆਂ ਹੋਈਆਂ ਨੇ, ਕੱਪੜਾ ਚੇਂਜ ਹੋ ਕੇ ਉਹਦੇ ਤੇ ਵੀ ਆਏ ਹੋਏ ਨੇ, ਕਿਉਂਕਿ ਕਾਪੀਆਂ ਪਹਿਲਾਂ ਬਣਦੀਆਂ ਨੇ, ਓਰੀਜਨਲ ਚੀਜ਼ ਹੈ ਜਿਹੜੀ ਉਹ ਤਾਂ ਪਿੱਛੇ ਹੀ ਰਹਿ ਜਾਂਦੀ ਹੈ। ਲਓ ਜੀ, ਲਓ, ਇਹ ਹੈਗਾ ਬਲੈਕ ਕਲਰ ਦੇ ਵਿੱਚ। ਬਲੈਕ ਕਲਰ ਜਦੋਂ ਤੁਸੀਂ ਰਾਤ ਨੂੰ ਕਿਸੇ ਫੰਕਸ਼ਨ ਤੇ ਪਾਉਣੇ ਹੋ ਨਾ, ਬਹੁਤ ਜ਼ਿਆਦਾ ਖੂਬਸੂਰਤ ਲੱਗਦਾ ਉਹ ਸੂਟ, ਕਿਉਂਕਿ ਇਹਦੇ 'ਚ ਸ਼ਾਈਨ ਬਹੁਤ ਜ਼ਿਆਦਾ ਹੈ ਔਰ ਰਾਤ ਨੂੰ ਤਾਂ ਇਹ ਝਿਲਮਿਲ ਝਿਲਮਿਲ ਹੀ ਕਰਦਾ। ਤੇ ਇਹਦੇ ਨਾਲ ਕੰਟਰਾਸਟ ਰੱਖਿਆ ਹੈਗਾ ਜੀ ਆਪਾਂ ਗ੍ਰੇ ਦਾ, ਠੀਕ ਹੈ ਜੀ। ਆਹ ਵਾਲਾ ਇਹਦੇ ਵਿੱਚ ਸਿਲਵਰ ਗ੍ਰੇ ਕਲਰ ਸੀਗਾ, ਉਹਦਾ ਅਸੀਂ ਕੰਟਰਾਸਟ ਲਾਇਆ ਸੀ। ਤੁਸੀਂ ਕਿਸੇ ਹੋਰ ਸਲਵਾਰ ਨਾਲ ਲੈਣਾ ਚਾਹੁੰਦੇ ਹੋ ਤਾਂ ਉਹਦੇ ਨਾਲ ਵੀ ਲੈ ਸਕਦੇ ਹੋ, ਠੀਕ ਹੈ ਜੀ। ਇਹ ਵੀ ਬੱਤੀ ਸੌ ਪੰਜਾਹ ਦੇ ਵਿੱਚ ਆਊਗਾ ਤੁਹਾਡੇ ਕੋਲ, ਫ੍ਰੀ ਸ਼ਿਪਿੰਗ ਨਾਲ ਆਊਗਾ। ਲਓ, ਇੱਕ ਕਲਰ ਹੋਰ, ਆਪਾਂ ਚਾਰ ਕਲਰ ਦਿਖਾਵਾਂਗੇ ਇਹਦੇ ਵਿੱਚ। ਪੀਕੌਕ ਸ਼ੇਡ ਵੀ ਕਹਿ ਦਿੰਦੇ ਆ, ਔਰ ਵੈਸੇ ਮੈਨੂੰ ਲੱਗਦਾ ਹੈ ਪੈਟਰੋਲ ਕਲਰ ਜ਼ਿਆਦਾ ਸੂਟੇਬਲ ਹੈ। ਆ ਲਓ, ਇਹ ਕਲਰ ਵੀ ਜਮਾਂ ਸਿਰਾ ਕਲਰ ਹੈਗਾ, ਬਹੁਤ ਜ਼ਿਆਦਾ ਲਾਈਕ ਕੀਤਾ ਜਾਣ ਵਾਲਾ ਕਲਰ ਹੈਗਾ ਜੀ। ਕਲਰ ਕੋਈ ਕਿਸੇ ਤੋਂ ਘੱਟ ਨਹੀਂ ਹੈਗਾ, ਸਾਰੇ ਕਲਰ ਥੋੜੇ ਡਾਰਕ ਨੇ, ਡਾਰਕ ਹੋਣ ਕਰਕੇ ਇਹਨਾਂ ਤੇ ਸ਼ਾਈਨ ਜਿਹੜੀ ਇਹਨਾਂ ਚੀਜ਼ਾਂ ਦੀ ਆਉਂਦੀ ਹੈ, ਉਹ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈ। ਤੇ ਇਹ ਮਿਲੂਗੀ ਜੀ ਇਹਦੇ ਨਾਲ ਸਿਲਕ ਦੀ ਹੋਈ ਸਲਵਾਰ, ਤੇ ਬੱਤੀ ਸੌ ਪੰਜਾਹ ਦੇ ਵਿੱਚ ਸੂਟ ਆ ਜਾਊਗਾ। ਫ੍ਰੀ ਸ਼ਿਪਿੰਗ ਨਾਲ ਸੂਟ ਤੁਹਾਡੇ ਘਰ ਆਊਗਾ। ਠੀਕ ਹੈ ਜੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।